ਫਗਵਾੜਾ ਸ਼ਹਿਰ ਵਿੱਚ ਮੰਗਲਵਾਰ ਦੀ ਰਾਤ ਚੋਰਾਂ ਨੇ ਪੂਰੀ ਤਰ੍ਹਾਂ ਨਾਲ ਕਹਿਰ ਬਰਪਾਉਂਦੇ ਹੋਏ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਇਕੱਠੀਆਂ ਪੰਜ ਦੁਕਾਨਾਂ ਨੂੰ ਨਿਸ਼ਾਨਾ ਬਣਾ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਸਫਲ ਅੰਜਾਮ ਦਿੱਤਾ। ਇੱਥੇ ਦੱਸ ਦਈਏ ਕਿ ਪੰਜਾਬ ਵਿੱਚ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਚੋਣ ਜਾਬਤਾ ਲੱਗਾ ਹੋਇਆ ਹੈ, ਉੱਥੇ ਹੀ ਸ਼ਹਿਰ ਅੰਦਰ ਪੁਲਿਸ ਦੇ ਆਲਾ ਅਧਿਕਾਰੀ ਚੌਵੀ ਘੰਟੇ ਤਾਇਨਾਤ ਹੋਣ ਦੀ ਗੱਲ ਵੀ ਆਖ ਰਹੇ ਨੇ। ਪਰ ਇਹਨਾਂ ਚੋਰੀਆਂ ਨੂੰ ਦੇਖ ਕੇ ਤਾਂ ਲੱਗਦਾ ਹੈ ਕਿ ਪੁਲਿਸ ਦੇ ਦਾਅਵੇ ਖੋਖਲੇ ਹੀ ਸਾਬਤ ਹੋ ਰਹੇ ਹਨ। ਦਰਅਸਲ ਬੀਤੀ ਦੇਰ ਰਾਤ ਚੋਰਾਂ ਨੇ ਸਿਨੇਮਾ ਰੋਡ ਤੇ ਸਥਿਤ ਇਕੱਠੀਆਂ ਚਾਰ ਦੁਕਾਨਾਂ ਦੇ ਸ਼ਟਰਾਂ ਨੂੰ ਪੁੱਟ ਕੇ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਕੀਮਤੀ ਸਮਾਨ ਚੋਰੀ ਕਰ ਲਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਬਤਰਾ ਸ਼ੂਜ਼ ਦੇ ਮਾਲਕ ਹਰਮੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਤੜਕੇ ਚਾਰ ਵਜੇ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ ਤੇ ਜਦੋਂ ਉਹਨਾਂ ਨੇ ਦੁਕਾਨ ਤੇ ਆ ਕੇ ਦੇਖਿਆ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ ਤੇ ਚੋਰ ਦੁਕਾਨ ਵਿੱਚੋਂ ਦਸ ਹਜ਼ਾਰ ਦੀ ਨਕਦੀ ਅਤੇ ਦੁਕਾਨ ਵਿੱਚ ਲੱਗਾ ਸੀਸੀਟੀਵੀ ਕੈਮਰਾ ਵੀ ਨਾਲ ਲੈ ਗਏ।
ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਭਾਜੀ, ਚਾਰ ਕੁ ਵਜੇ ਫੋਨ ਆਇਆ ਆਪਾਂ ਨੂੰ ਉੱਪਲ ਦਾ, ਉੱਪਲ ਸਾਹਿਬ ਦਾ ਚਾਰ ਕੁ ਵਜੇ ਫੋਨ ਆਇਆ ਵੀ ਕਹਿੰਦੇ ਸ਼ਟਰ ਸਾਰੇ ਚੱਕੇ ਹੋਏ ਆ।
ਹੂੰ ਹੂੰ
ਉਹ ਦੇ ਦੇਖਿਆ ਕਿ ਭਾਜੀ ਇੱਧਰਲਾ ਸ਼ਟਰ ਵੀ ਉੱਧਰ ਸਾ- ਸਾਡਾ ਸਾਹਮਣੇ ਸ਼ੋਪ ਦਾ ਵੀ ਅਤੇ ਨਾਲ ਆਪਣੇ ਇੱਧਰ ਦੋ ਦੋ ਦੁਕਾਨਾਂ ਦਾ ਹੋਰ, ਚਾਰੇ ਸ਼ਟਰ ਚ ਭਾਜੀ ਉਹਨਾਂ ਨੇ ਚੱਕੇ ਹੋਏ ਸੀਗੇ ਅਤੇ ਬਾਕੀ ਸਾਡਾ ਉੱਪਰੋਂ ਲੈ ਗਏ ਭਾਜੀ ਕੈਸ਼ ਉੱਪਰ ਪਿਆ ਸੀਗਾ ਕੈਸ਼।
ਹੂੰ ਕਿੰਨਾ ਕੁ ਲੈ ਗਏ ਜੀ ਕੈਸ਼?
ਪਰਚੀਆਂ ਪਈਆਂ ਸੀ ਭਾਜੀ ਦਸ ਕੁ ਹਜ਼ਾਰ ਰੁਪਏ ਦੀਆਂ, ਦਸ ਕੁ ਹਜ਼ਾਰ ਦਾ ਕੈਸ਼ ਪਿਆ ਸੀਗਾ ਅਤੇ ਉਹ ਲੈ ਗਏ ਭਾਜੀ।
ਹੂੰ
ਬਾਕੀ ਦੇਖਦੇ ਹਾਂ ਰਿਕਾਰਡਿੰਗ ਕੈਮਰੇ ਦੀ ਭਾਜੀ, ਉਹ 'ਚ ਪਤਾ ਲੱਗਣਾ ਜੀ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਆ?
ਇੱਧਰਲਾ ਕੈਮ ਹਾਂਜੀ, ਸੀ ਸੀ ਟੀ ਵੀ ਕੈਮਰੇ 'ਚ ਆਏ ਹੋਏ, ਇੱਧਰਲਾ ਕੈਮਰਾ ਵੀ ਇੱਕ ਨਾਲ ਲੈ ਗਏ ਆਪਣਾ ਅਤੇ ਬਾਕੀ ਆਪਣੇ ਇੱਧਰ ਦੁਕਾਨ 'ਤੇ ਲੱਗੇ ਕੈਮਰੇ ਭਾਜੀ, ਉੱਧਰ ਦੇਖਦੇ ਹੁਣ।
ਹਾਂਜੀ।
ਉਧਰ ਇਸੇ ਹੀ ਰੋਡ ਤੇ ਬਤਰਾ ਸ਼ੂਜ਼ ਦੇ ਬਿਲਕੁਲ ਨਾਲ ਸਥਿਤ ਸੁਰਿੰਦਰਾ ਗਾਰਮੈਂਟਸ ਦੀ ਦੁਕਾਨ ਨੂੰ ਵੀ ਚੋਰਾਂ ਨੇ ਨਿਸ਼ਾਨਾ ਬਣਾਇਆ। ਪੀੜਤ ਦੁਕਾਨਦਾਰ ਜੁਗਲ ਕਿਸ਼ੋਰ ਨੇ ਦੱਸਿਆ ਕਿ ਚੋਰਾਂ ਨੇ ਉਹਨਾਂ ਦਾ ਵੀ ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਵਿੱਚੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਿਆਂ ਕੀਮਤੀ ਸਮਾਨ ਤੇ ਹੱਥ ਸਾਫ਼ ਕਰ ਲਏ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ?
ਇਹ ਮਾਮਲਾ ਸਾਨੂੰ ਚਾਰ ਵਜੇ ਫੋਨ ਆਇਆ ਉੱਪਲ ਸਾਹਿਬ ਦਾ ਵੀ ਇੱਦਾਂ ਕਰਕੇ ਵੀ ਨਾ ਕਿ ਤੁਹਾਡੀ ਦੁਕਾਨਾਂ ਦੇ ਚਾਰ ਦੁਕਾਨਾਂ ਦੇ ਮਤਲਬ ਸ਼ਟਰ ਟੁੱਟੇ ਆ, ਤੁਸੀਂ ਆ ਜਾਓ ਦੁਕਾਨ 'ਤੇ।
ਹੂੰ
ਦੁਕਾਨ 'ਤੇ ਆ ਕੇ ਦੇਖਿਆ ਤਾਂ ਤੁਹਾਡੇ ਸਾਹਮਣੇ ਆ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਨੁਕਸਾਨ ਇਹ ਤਾਂ ਦੇਖ ਕੇ ਪਤਾ ਲੱਗਣਾ ਹੈਗਾ, ਹਜੇ ਤਾਂ।
ਕੋਈ ਕੈਸ਼ ਵਗੈਰਾ ਵੀ ਲੈ ਗਿਆ?
ਕੈਸ਼ ਨਹੀਂ।
ਅਤੇ ਆਪਣੀ ਦੁਕਾਨ ਕਾਹਦੀ ਹੈ ਜੀ?
ਆਹ ਰੈਡੀਮੇਡ ਰੈਡੀਮੇਡ ਦੀ ਹੈ।
ਇਸੇ ਤਰ੍ਹਾਂ ਹੀ ਚੋਰ ਇੱਕ ਹੋਰ ਦੁਕਾਨ ਉੱਪਲ ਸਵੀਟਸ ਐਂਡ ਬੇਕਰਸ ਦੀ ਦੁਕਾਨ ਤੋਂ ਹਜ਼ਾਰਾਂ ਰੁਪਏ ਦੀ ਨਕਦੀ ਲੈ ਕੇ ਚੰਪਤ ਹੋ ਗਏ। ਦੁਕਾਨ ਦੇ ਮਾਲਕ ਵਿੱਕੀ ਉੱਪਲ ਨੇ ਦੱਸਿਆ ਕਿ ਇਸ ਚੋਰੀ ਨਾਲ ਉਹਨਾਂ ਦਾ ਭਾਰੀ ਨੁਕਸਾਨ ਹੋਇਆ ਹੈ, ਜਿਸ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ।
ਮੇਰਾ ਨਾਮ ਵਿੱਕੀ ਉੱਪਲ ਆ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਸਾਨੂੰ ਚਾਰ ਵਜੇ ਫੋਨ ਆਇਆ ਬਾਜ਼ਾਰ ਚੋਂ ਵੀ ਦੁਕਾਨ 'ਤੇ ਚੋਰੀ ਹੋ ਗਈ ਹੈ। ਜਦੋਂ ਮੈਂ ਆਇਆ ਤੇ ਦੇਖਿਆ ਤੇ ਚਾਰ ਦੁਕਾਨਾਂ ਦੇ ਸ਼ਟਰ ਟੁੱਟੇ ਹੋਏ ਸੀਗੇ, ਚੱਕੇ ਹੋਏ ਸੀ ਜੈਕ ਜਿਹੇ ਨਾਲ। ਤਾਂ ਮੈਂ ਆ ਕੇ ਦੇਖਿਆ ਆਪਣੀ ਦੁਕਾਨ 'ਤੇ, ਪਹਿਲਾਂ ਮੈਂ ਬੱਤੀਆਂ ਬੱਤੀਆਂ ਜਗਾਈਆਂ ਤਾਂ ਮੇਰਾ ਗੱਲਾ ਚੱਕਿਆ ਹੋਇਆ ਸੀ, ਗੱਲੇ 'ਚ ਪੈਸੇ ਸੀਗੇ ਪੰਜ ਛੇ ਹਜ਼ਾਰ ਰੁਪਏ ਦਾ।
ਕਿੰਨ ਕਿੰਨਾ ਕੁ ਨੁਕਸਾਨ ਹੋਇਆ?
ਦੋ ਕੈਮਰੇ ਲਾ ਕੇ ਲੈ ਗਏ।
ਅੱਛਾ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ?
ਆਹੋ, ਕੀਤੀ ਸੀਗੀ, ਆਏ ਹੋਏ ਆ ਹੁਣ।
ਇਨ੍ਹਾਂ ਚੋਰੀ ਦੀਆਂ ਵਾਰਦਾਤਾਂ ਦੀ ਸੂਚਨਾ ਮਿਲਦੇ ਹੀ ਪੀਸੀਆਰ ਟੀਮ ਦੇ ਏਐਸਆਈ ਰਜਿੰਦਰ ਸਿੰਘ ਮੌਕੇ ਤੇ ਪਹੁੰਚੇ ਤੇ ਸਥਿਤੀ ਦਾ ਜਾਇਜ਼ਾ ਲਿਆ ਤੇ ਪੀੜਤ ਦੁਕਾਨਦਾਰ ਦੇ ਬਿਆਨ ਕਲਮਬੰਦ ਕੀਤੇ। ਇਸ ਮੌਕੇ ਜਾਂਚ ਅਧਿਕਾਰੀ ਰਜਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਨਜ਼ਦੀਕ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣਗੇ।
ਹਾਂ ਜੀ, ਆਪਣਾ?
ਇਸੇ ਰਜਿੰਦਰ ਸਿੰਘ ਜੀ।
ਹਾਂਜੀ ਸਰ, ਸਰ ਕੀ ਮਾਮਲਾ ਕੀ ਹੈ ਜਿਹੜਾ ਅੱਜ ਸਿਨੇਮਾ ਰੋਡ 'ਤੇ ਆਏ ਆ?
ਇਹ ਸਾਨੂੰ ਸਵੇਰੇ ਫੋਨ ਆਇਆ।
ਹਾਂਜੀ ਹਾਂਜੀ ਸਰ।
ਸਾਨੂੰ ਸਵੇਰੇ ਮੈਸੇਜ ਗਿਆ ਸੀ ਕਿ ਇੱਥੇ ਸਿਨੇਮਾ ਰੋਡ 'ਤੇ ਕੋਈ ਸ਼- ਇੱਕ ਦੋ ਦੁਕਾਨ ਦੇ ਸ਼ਟਰ ਟੁੱਟੇ ਸੀ। ਮੌਕੇ 'ਤੇ ਅਸੀਂ ਆਏ ਹਾਂ ਤੇ ਜਾ ਕੇ ਮੌਕਾ 'ਚ ਦੇਖਿਆ।
ਸਰ, ਨੁਕਸਾਨ ਵਗੈਰਾ ਹੈ ਕੋਈ ਕਿੰਨਾ ਕੁ?
ਬਾਕੀ ਜੋ ਬਾਕੀ ਹੁਣ ਚੈਕਿੰਗ ਕਰਕੇ, ਕੈਮਰੇ ਚੈੱਕ ਕਰਕੇ ਦੇਖਦੇ ਹਾਂ ਕੀ ਬਣ ਕਾਰਵਾਈ ਬਣ ਜਿਹੜੀ ਬਣਦੀ ਹੋਈ ਬਾਕੀ ਕਰਾਂਗੇ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਨਹੀਂ, ਅਜੇ ਕੈਮਰੇ ਚੈੱਕ ਨਹੀਂ ਕੀਤੇ, ਕੈਮਰੇ ਚੈੱਕ ਕਰਕੇ ਫਿਰ ਦੱਸਦੇ।
ਇੱਥੇ ਹੀ ਬਸ ਨਹੀਂ, ਚੋਰਾਂ ਨੇ ਇੱਕ ਹੋਰ ਚੋਰੀ ਦੀ ਵਾਰਦਾਤ ਨੂੰ ਸਫਲ ਅੰਜਾਮ ਦਿੰਦਿਆਂ ਲੱਖਾਂ ਰੁਪਏ ਦੇ ਕੀਮਤੀ ਸਮਾਨ ਤੇ ਹੱਥ ਸਾਫ਼ ਕਰ ਲਏ। ਦਰਅਸਲ ਚੋਰਾਂ ਨੇ ਹੁਸ਼ਿਆਰਪੁਰ ਰੋਡ ਫਗਵਾੜਾ ਵਿਖੇ ਸਥਿਤ ਐਚਐਸ ਮੋਬਾਈਲ ਸ਼ਾਪ ਦੇ ਸ਼ਟਰ ਪੁੱਟ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਹਾਲਾਂਕਿ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਚੋਰ ਦੁਕਾਨ ਵਿੱਚ ਲੱਗੇ ਸੀਸੀਟੀਵੀ ਵਿੱਚ ਕੈਦ ਹੋ ਗਿਆ। ਪੀੜਤ ਦੁਕਾਨਦਾਰ ਸੰਜੀਵ ਕੁਮਾਰ ਅਤੇ ਹਨੀ ਸ਼ਰਮਾ ਨੇ ਦੱਸਿਆ ਕਿ ਉਹਨਾਂ ਨੂੰ ਫੋਨ ਆਇਆ ਸੀ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ ਤੇ ਜਦੋਂ ਉਸਨੇ ਦੁਕਾਨ ਤੇ ਆ ਕੇ ਦੇਖਿਆ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ ਤੇ ਚੋਰ ਦੁਕਾਨ ਅੰਦਰੋਂ ਨਵੇਂ ਅਤੇ ਪੁਰਾਣੇ ਮੋਬਾਈਲਾਂ ਤੋਂ ਇਲਾਵਾ ਹਜ਼ਾਰਾਂ ਰੁਪਏ ਦੀ ਨਕਦੀ ਲੈ ਗਏ, ਜਿਸ ਨਾਲ ਉਸ ਦਾ ਤਕਰੀਬਨ ਤਿੰਨ ਤੋਂ ਚਾਰ ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉਹਨਾਂ ਦੱਸਿਆ ਕਿ ਇਸ ਬਾਬਤ ਉਸਨੇ ਵੀ ਫਗਵਾੜਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਜੀ ਆਪਣਾ?
ਸੰਜੀਵ ਕੁਮਾਰ ਨਾਮ ਹੈ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ ਆਪਣੇ?
ਐਚ ਐਸ ਮੋਬਾਈਲ ਸ਼ਾਪ ਹੈ ਜੀ ਆਪਣੀ ਮੰਡੀ ਦੇ ਸਾਹਮਣੇ, ਦੁਕਾਨ ਨੰਬਰ ਦੋ, ਜੀ ਆਰ ਡੀ ਕਾਲਜ ਮਾਰਕੀਟ ਦੇ ਵਿੱਚ। ਰਾਤੀ ਅਸੀਂ ਅੱਠ ਚਾਲੀ ਪੰਤਾਲੀ ਦੇ ਕਰੀਬ ਦੁਕਾਨ ਵਧਾ ਕੇ ਗਏ ਹਾਂ ਅਤੇ ਉਸ ਤੋਂ ਬਾਅਦ ਸਵੇਰੇ ਪੌਣੇ ਅੱਠ ਵਜੇ ਮੈਨੂੰ ਆਪਣੇ ਪੜੋਸੀ ਦਾ ਫੋਨ ਆਇਆ ਵੀ ਤੁਹਾਡਾ ਸ਼ਟਰ ਟੁੱਟਾ ਹੋਇਆ। ਜਦੋਂ ਆ ਕੇ ਦੇਖਿਆ ਤਾਂ ਸ਼ਟਰ ਦੀ ਬਹੁਤ ਬੁਰੀ ਹਾਲਤ ਸੀ, ਆਸੇ ਪਾਸੇ ਸਾਰੇ ਕੁਛ ਕੰਧਾਂ ਤੋੜੀਆਂ ਹੋਈਆਂ ਸੀ ਅਤੇ ਅੰਦਰੋਂ ਮੇਰਾ ਟੱਚ ਵਾਲੇ ਫੋਨ, ਬਟਨਾਂ ਵਾਲੇ ਫੋਨ, ਇੱਕ ਮੇਰੀ ਗੋਲਕ ਪਈ ਸੀ, ਉਹਦੇ ਵਿੱਚ ਮੈਂ ਰੱਬ ਦੇ ਨਾਂ 'ਤੇ ਕੁਛ ਕੱਢਦਾ ਹੁੰਦਾ ਸੀ, ਉਹ ਪੈਸੇ, ਗੱਲੇ ਦੇ ਪੈਸੇ, ਲੈਪਟੋਪ। ਬਾਕੀ ਹਜੇ ਦੇਖ ਰਹੇ ਹਾਂ ਹੋਰ ਕੀ ਕੀ ਸਮਾਨ ਦਾ।
ਟੋਟਲ ਸਰ ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਟੋਟਲ ਨੁਕਸਾਨ ਤਿੰਨ ਚਾਰ ਲੱਖ ਦੇ ਕਰੀਬ ਹੈਗਾ ਜੀ।
ਅਤੇ ਮਤਲਬ ਕਿ ਰਿਪੇਅਰ ਕਰਨ ਵਾਲੇ ਕੈਮਰੇ ਸੀ ਜਾਂ ਦੂਜੇ ਆਪਣਾ?
ਰਿਪੇਅਰ ਵਾਲੇ ਫੋਨ ਵੀ, ਪੰਜ ਸੱਤ ਫੋਨ ਰਿਪੇਅਰ ਵਾਲੇ ਵੀ ਹਜੇ ਟਰੇਸ ਹੋਏ ਆ, ਹਜੇ ਟਰੇਸ ਕਰਦੇ ਪਏ ਆ ਹਜੇ।
ਹਾਂਜੀ।
ਜਿੱਦਾਂ ਘੱਟ ਤੋਂ ਘੱਟ ਅੰਦਰ ਜਿਹੜੇ ਰਿਪੇਅਰ ਵਾਲੇ ਪੰਦਰਾਂ ਫੋਨ ਪਏ ਸੀ ਸਾਡੇ।
ਅਤੇ ਸਰ, ਕੋਈ ਸੀ ਸੀ ਟੀ ਕੈਮਰੇ 'ਚ ਬੰਦੇ ਆਏ ਆ?
ਸੀ ਸੀ ਟੀ ਵੀ ਦੇ ਵਿੱਚ ਇੱਕ ਬੰਦਾ ਦਿਖ ਰਿਹਾ ਅੰਦਰ ਦਾ, ਬਾਹਰ ਦਾ ਕੁਛ ਟਰੇਸ ਨਹੀਂ ਹੋ ਰਿਹਾ ਬਾਹਰੋਂ ਕਿੱਦਾਂ। ਇੱਕ ਬੰਦਾ ਅੰਦਰ ਤਸੱਲੀ ਨਾਲ ਸਾਰੇ ਦਰਾਜ ਦਰੂਜ ਦੇਖ ਰਿਹਾ, ਖੋਲ੍ਹ ਲਿਆ ਚੰਗੀ ਤਰ੍ਹਾਂ, ਮਤਲਬ ਗੱਲੇ ਦਾ ਕੈਸ਼ ਵੀ ਲੈ ਗਏ, ਉਹਦੇ ਵਿੱਚ ਵੀ ਘੱਟੋ ਘੱਟ ਅੱਠ ਦਸ ਹਜ਼ਾਰ ਰੁਪਇਆ ਪਿਆ ਸੀਗਾ। ਅਗਲੇ ਦਿਨ ਪੇਮੈਂਟ ਕਰਨੀ ਸੀ ਵਪਾਰੀ ਦੀ।
ਪੰਜਾਬ ਅੰਦਰ ਲੋਕ ਸਭਾ ਦੀਆਂ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ ਤੇ ਚੋਣ ਜਾਬਤਾ ਲਾਗੂ ਹੋਣ ਤੋਂ ਬਾਅਦ ਜਿੱਥੇ ਪੁਲਿਸ ਵੱਲੋਂ ਚੈਕਿੰਗ ਅਭਿਆਨ ਚਲਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਹੀ ਇਸ ਸਭ ਦੇ ਬਾਵਜੂਦ ਫਗਵਾੜਾ ਸ਼ਹਿਰ ਵਿੱਚ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਆਏ ਦਿਨ ਇਜ਼ਾਫਾ ਹੋ ਰਿਹਾ ਹੈ, ਜੋ ਕਿ ਕਿਤੇ ਨਾ ਕਿਤੇ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਦੀ ਸ਼ਰੇਆਮ ਹੀ ਹਵਾ ਕੱਢ ਰਿਹਾ ਹੈ। ਫਗਵਾੜਾ ਤੋਂ Navrang TV ਲਈ ਜਸ ਸ਼ਰਮਾ ਦੀ ਰਿਪੋਰਟ।